ਕੱਛੂ ਨੰਗਲ ਦੀ ਪਾਵਨ ਪਵਿੱਤਰ ਧਰਤੀ ਹੈ, ਜਿਹਨੂੰ ਗੁਰੂ ਬਖਸ਼ਿਸ਼ ਵਰਤਾ ਦੇ। ਛੋਟੀ ਜਿਹੀ ਉਮਰ ਦਾ ਇੱਕ ਬਾਲਕ ਦੁੱਧ ਦਾ ਗੜਵਾ ਭਰਦਾ ਹੈ। ਗੁਰੂ ਨਾਨਕ ਸਾਹਿਬ ਕੱਛੂ ਨੰਗਲ ਦੇ ਇਲਾਕੇ ਵਿੱਚ ਆਏ ਤੇ ਉਹਨੇ ਸਤਿਗੁਰੂ ਦੇ ਕੋਲ ਇੱਕ ਦੁੱਧ ਦਾ ਗੜਵਾ ਭਰ ਕੇ ਲੈ ਕੇ ਆਂਦਾ। ਸਾਹਿਬ ਦੇ ਚਰਨਾਂ ਤੇ ਨਮਸਕਾਰ ਕਰਕੇ ਇੱਕ ਬਚਨ ਆਖੇ, ਕਹਿਣ ਲੱਗਿਆ, ਸਤਿਗੁਰੂ ਦੁੱਧ ਛਕੋ ਤੇ ਮੈਨੂੰ ਕੋਈ ਰੱਬ ਦੇ ਘਰ ਦੀ ਗੱਲ ਸੁਣਾ ਦਿਓ। ਦੁੱਧ ਛਕੋ, ਮੇਰੇ ਤੇ ਕਿਰਪਾ ਕਰੋ, ਮੇਰਾ ਜੰਮਨ ਮਰਨ ਕੱਟ ਦਿਓ, ਮੈਨੂੰ ਮੁਕਤ ਕਰ ਦਿਓ। ਸਾਹਿਬ ਨੇ ਅਜਿਹੇ ਬੋਲ ਇੱਕ ਬੱਚੇ ਤੋਂ ਸੁਣ ਕੇ ਬਚਨ ਆਖੇ, ਕਹਿਣ ਲੱਗੇ, ਬੇਟਾ ਤੇਰੀ ਤੇ ਹਜੇ ਖੇਡਣ ਦੀ ਉਮਰ ਹੈ, ਬਾਲਕ ਅਵਸਥਾ ਤੇ ਤੂੰ ਹੁਣੇ ਰੱਬ ਦੇ ਘਰ ਦੀ ਗੱਲ ਤੋਂ ਕੀ ਲੈਣਾ ਹੈ? ਬੱਚੇ ਨੇ ਇੱਕ ਬਚਨ ਆਖਿਆ ਵੀ ਸਾਹਿਬਾ, ਮੇਰਾ ਬਾਪ ਜ਼ਿਮੀਂਦਾਰਾ ਕਰਦਾ ਹੈ ਔਰ ਬਾਪ ਨਾਲ ਮੈਂ ਖੇਤ ਆਇਆ ਸਾਂ, ਕੁਝ ਹਾਕਮ ਲੋਕ ਆਏ। ਹਾਕਮ ਦਾ ਤੇ ਸਦੀਵੀ ਆਪਣਾ ਸੁਭਾਅ ਹੈ ਨਾ। ਹੁਕਮਰਾਨ ਲੋਕਾਂ ਨੇ ਘੋੜਿਆਂ ਦੇ ਪੈੜਾਂ ਨਾਲ ਪੱਕੀਆਂ ਫਸਲਾਂ ਤਬਾਹ ਕੀਤੀਆਂ ਔਰ ਮੈਂ ਅੱਖਾਂ ਨਾਲ ਵੇਖਿਆ, ਮੇਰੇ ਵੇਖਦਿਆਂ ਵੇਖਦਿਆਂ ਉਹਨਾਂ ਕੱਚੀਆਂ ਫਸਲਾਂ ਵੀ ਤਬਾਹ ਕਰ ਦਿੱਤੀਆਂ। ਮੇਰੇ ਮਨ ਵਿੱਚ ਇੱਕ ਖਿਆਲ ਆ ਗਿਆ, ਮਨਾ ਜਿਵੇਂ ਇਹਨਾਂ ਹੁਕਮਰਾਨ ਲੋਕਾਂ ਨੇ ਪੱਕੀਆਂ ਫਸਲਾਂ ਤਬਾਹ ਕੀਤੀਆਂ, ਨਾਲ ਕੱਚੀਆਂ ਫਸਲਾਂ ਤਬਾਹ ਕੀਤੀਆਂ, ਕੀ ਪਤਾ ਤੇਰੀ ਉਮਰ ਪੱਕੇ ਜਾਂ ਨਾ ਪੱਕੇ, ਭਾਵ ਤੇਰੇ ਤੇ ਚਿੱਟਾ ਦਾੜਾ ਬਜ਼ੁਰਗੀ ਆਏ ਜਾਂ ਨਾ ਆਏ, ਰੱਬ ਕਦੀ ਤੈਨੂੰ ਛੋਟੀ ਉਮਰੇ ਨਾ ਲੈ ਜਾਏ। ਮੈਂ ਤਾਂ ਤੁਹਾਨੂੰ ਬੇਨਤੀ ਆਖਣਾ ਹੈ, ਮੈਨੂੰ ਕੋਈ ਰੱਬ ਦੇ ਘਰ ਦੀ ਗੱਲ ਸੁਣਾ ਦਿਓ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਅਜਿਹਾ ਬੋਲ ਸੁਣ ਕੇ ਉਸ ਬੱਚੇ ਨੂੰ ਬਹੁਤ ਪਿਆਰ ਨਾਲ ਆਪਣੀ ਗੋਦ ਵਿੱਚ ਬਿਠਾਇਆ ਔਰ ਇੱਕ ਵਚਨ ਆਖਿਆ। ਕਹਿਣ ਲੱਗੇ, ਪੁੱਤ ਤੇਰਾ ਨਾਮ ਕੀ ਹੈ? ਕਹਿਣ ਲੱਗਿਆ, ਸਤਿਗੁਰੂ ਮੇਰਾ ਨਾਮ ਹੈ ਭਾਈ ਬੂੜਾ, ਮਾਂ ਬਾਪ ਨੇ ਰੱਖਿਆ ਭਾਈ ਬੂੜਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਨਹੀਂ ਤੂੰ ਬੂੜਾ ਨਹੀਂ ਹੋ ਸਕਦਾ, ਭਾਵੇਂ ਤੇਰੀ ਉਮਰ ਬਾਲਕ ਅਵਸਥਾ ਹੈ, ਤੇਰੇ ਤੇ ਬਚਪਨ ਹੈ, ਪਰ ਤੇਰੇ ਕੋਲ ਜਿਹੜੀ ਸੁਰਤ ਹੈ, ਜਿਹੜੀ ਤੇਰੇ ਕੋਲ ਮੱਤ ਹੈ, ਉਹ ਬੁੱਢਿਆਂ ਵਾਲੀ ਹੈ, ਬਜ਼ੁਰਗਾਂ ਵਾਲੀ ਹੈ, ਸਿਆਣਿਆਂ ਵਾਲੀ ਹੈ। ਤੂੰ ਅੱਜ ਤੋਂ ਬਾਅਦ ਬੂੜਾ ਨਹੀਂ, ਤੂੰ ਅੱਜ ਤੋਂ ਬਾਅਦ ਸਾਡਾ ਬੁੱਢਾ ਹੈ। ਆਪ ਜੀ ਨੂੰ ਪਤਾ ਹੋਵੇ, ਇਹ ਬਾਬਾ ਬੁੱਢਾ ਸਾਹਿਬ ਜੀ ਨੇ ਇੱਕ ਸੌ ਤੇ ਪੱਚੀ ਸਾਲ ਦੀ ਉਮਰ ਹੋਈ ਬਾਬਾ ਬੁੱਢਾ ਸਾਹਿਬ ਜੀ ਦੀ।
ਬਾਰਾਂ ਸਾਲ ਦੀ ਉਮਰ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਸ਼ਰਨ ਵਿੱਚ ਆ ਕੇ ਰੱਬੀ ਉਪਦੇਸ਼ ਲਿਆ ਸੀ। ਇੱਕ ਸੌ ਤੇ ਤੇਰਾਂ ਸਾਲ ਦੀ ਉਮਰ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਦਰ ਤੇ ਛੇਵੇਂ ਪਾਤਸ਼ਾਹ ਤੱਕ ਸੇਵਾ ਤੇ ਸਿਮਰਨ ਕਰਕੇ ਬਤੀਤ ਕੀਤਾ। ਇੱਕ ਬੇਨਤੀ ਕਰਾਂ, ਅੱਠ ਪਾਤਸ਼ਾਹੀਆਂ ਦੇ ਦੀਦਾਰ ਕੀਤੇ ਹੈ ਬਾਬਾ ਬੁੱਢਾ ਸਾਹਿਬ ਜੀ ਨੇ, ਅੱਠ ਪਾਤਸ਼ਾਹੀਆਂ ਦੇ ਨੇਤਰਾਂ ਨਾਲ ਦੀਦਾਰ ਕੀਤੇ ਹੈ। ਪੰਜ ਗੁਰੂ ਸਾਹਿਬਾਨਾਂ ਨੂੰ ਪੰਜ ਗੁਰੂ ਸਾਹਿਬਾਨਾਂ ਨੂੰ ਗੁਰਤਾ ਗੱਦੀ ਦੀ ਜਿਹੜੀ ਮਰਿਆਦਾ ਹੈ ਉਹ ਬਾਬਾ ਬੁੱਢਾ ਸਾਹਿਬ ਜੀ ਨੇ ਨਿਭਾਈ ਹੈ। ਜਦੋਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਲਿਖੇ ਸੀ ਨਾ, ਤੇ ਮਹਾਰਾਜ ਰਾਮਸਰ ਬੈਠੇ ਭਾਈ ਗੁਰਦਾਸ ਜੀ ਨੂੰ ਲਖਾਰੀ ਲਾ ਕੇ ਸਰੂਪ ਲਿਖਾਏ। ਬਾਬਾ ਬੁੱਢਾ ਜੀ ਨੂੰ ਬਚਨ ਕੀਤੇ ਸੀ, ਬਾਬਾ ਜੀ ਤੁਸੀਂ ਦਰਬਾਰ ਸਾਹਿਬ ਜਿੰਨੀਆਂ ਸੰਗਤਾਂ ਆਉਂਦੀਆਂ ਰੱਬੀ ਉਪਦੇਸ਼ ਆਪ ਜੀ ਨੇ ਦੇਣਾ। ਮੈਂ ਫਿਰ ਤੁਹਾਡੇ ਚਰਨਾਂ ਵਿੱਚ ਬੇਨਤੀ ਕਹਿਣ ਲੱਗਿਆ, ਜਿਸ ਦਿਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕਰਨਾ ਸੀ, ਤਿੰਨ ਸਾਲ ਲਾ ਕੇ ਸੋਲਾਂ ਸੌ ਇੱਕ ਤੋਂ ਲੈ ਕੇ ਸੋਲਾਂ ਸੌ ਚਾਰ ਤੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਤਿਆਰੀ ਹੋ ਗਈ। ਤੇ ਜਦੋਂ ਪਹਿਲਾ ਪ੍ਰਕਾਸ਼ ਕਰਨਾ ਸੀ, ਗੁਰੂ ਅਰਜਨ ਸਾਹਿਬ ਨੇ ਆਵਾਜ਼ ਕਿਹਨੂੰ ਮਾਰੀ? ਬਾਬਾ ਬੁੱਢਾ ਸਾਹਿਬ ਜੀ ਨੂੰ। ਔਰ ਕੋਲ ਬੁਲਾ ਕੇ ਇੱਕ ਬਚਨ ਆਖਿਆ, ਬਾਬਾ ਬੁੱਢਾ ਜੀ ਸਤਿਗੁਰੂ ਜੀ ਦੇ ਪਾਵਨ ਸਰੂਪਾਂ ਦਾ ਪ੍ਰਕਾਸ਼ ਕਰਨਾ ਹੈ ਔਰ ਇਹ ਪਾਵਨ ਸਰੂਪ ਤੁਹਾਡੇ ਸੀਸ ਤੇ ਸੁਭਾਏਮਾਨ ਹੋਣਗੇ, ਇਹ ਪਾਵਨ ਸਰੂਪਾਂ ਦਾ ਪਹਿਲਾ ਪ੍ਰਕਾਸ਼ ਆਪ ਜੀ ਕਰੋਗੇ। ਬਾਬੇ ਬੁੱਢਾ ਜੀ ਨੇ ਹੱਥ ਜੋੜ ਕੇ ਆਖਿਆ ਸੀ, ਕਹਿਣ ਲੱਗੇ ਸਤਿਗੁਰੂ ਅਠਾਨਵੇਂ ਸਾਲ ਦੀ ਉਮਰ ਹੋ ਗਈ ਹੈ, ਮੈਂ ਬਜ਼ੁਰਗ ਹੋ ਗਿਆ, ਬੇਅੰਤ ਸਿੱਖ ਨੇ ਇਹੋ ਜਿਹੇ ਤੁਹਾਡੇ ਕੋਲ ਕਰਨੀ ਵਾਲੇ, ਮੈਂ ਤੇ ਕੋਈ ਕਰਮ ਧਰਮ ਵੀ ਨਹੀਂ ਕਰਦਾ। ਸਤਿਗੁਰੂ ਨੇ ਬਚਨ ਆਖਿਆ ਸੀ, ਕਹਿਣ ਲੱਗੇ ਬਾਬਾ ਬੁੱਢਾ ਜੀ ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਅੰਮ੍ਰਿਤ ਬਾਣੀ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਉਚਾਰਨੀ ਸ਼ੁਰੂ ਹੋਈ ਔਰ ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਪੜ੍ਹਨ ਵਾਲਾ ਗੁਰੂ ਕਾ ਵਜ਼ੀਰ ਬਾਬਾ ਬੁੱਢਾ ਸਾਹਿਬ ਵੀ ਤਿਆਰ ਹੋ ਰਿਹਾ ਸੀ। ਅਠਾਨਵੇਂ ਸਾਲ ਦਾ ਬਜ਼ੁਰਗ ਬਾਬਾ ਬੁੱਢਾ ਸਾਹਿਬ ਜੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸੀਸ ਤੇ ਸਰੂਪ ਸੁਭਾਇਮਾਨ ਕੀਤੇ। ਪਹਿਲਾ ਜਿਹੜਾ ਪ੍ਰਕਾਸ਼ ਹੈ ਨਾ, ਇਤਿਹਾਸ ਦੇ ਪੰਨਿਆਂ ਵਿੱਚ ਬਚਨ ਹੈ, ਬਾਬਾ ਬੁੱਢਾ ਖੋਲੋ ਗ੍ਰੰਥ, ਲੈ ਆਵਾਜ਼ ਸੁਣੇ ਸਭ ਪੰਥ, ਚੱਕ ਪੱਤਰਾ ਜਬ ਗ੍ਰੰਥ ਕੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਪਹਿਲੀ ਵਾਰ ਜਦੋਂ ਗੁਰੂ ਗ੍ਰੰਥ ਸਾਹਿਬ ਬੋਲੇ ਤੇ ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਪਹਿਲਾ ਹੁਕਮਨਾਮਾ ਆਇਆ। ਮੈਂ ਕਈ ਵਾਰ ਬੇਨਤੀ ਆਖਣਾ, ਗੁਰੂ ਗ੍ਰੰਥ ਸਾਹਿਬ ਜਦੋਂ ਬੋਲੇ ਹੈ ਨਾ ਪਹਿਲੀ ਵਾਰ, ਬੋਲੇ ਵੀ ਬਾਬਾ ਬੁੱਢਾ ਸਾਹਿਬ ਜੀ ਦੇ ਨਾਲ ਹੈ। ਛੇਵੇਂ ਪਾਤਸ਼ਾਹ ਵੇਲੇ ਉਹਨਾਂ ਦਾ ਅੰਤਲਾ ਸਮਾਂ ਆਉਂਦਾ ਹੈ। ਇਤਿਹਾਸ ਦੇ ਪੰਨਿਆਂ ਵਿੱਚ ਜ਼ਿਕਰ ਹੈ, ਜਦੋਂ ਛੇਵੇਂ ਪਾਤਸ਼ਾਹ ਵੇਲੇ ਅੰਤਲਾ ਸਮਾਂ ਆਉਂਦਾ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥੀਂ ਅੰਤਮ ਕਿਰਿਆ ਕਰਨ ਲੱਗੇ। ਨੇਤਰਾਂ ਵਿੱਚੋਂ ਨੀਰ ਛਲਕਿਆ। ਸਿੱਖਾਂ ਆਖਿਆ, ਸਤਿਗੁਰੂ ਤੁਹਾਡੇ ਨੇਤਰਾਂ ਵਿੱਚੋਂ ਨੀਰ। ਸਾਹਿਬ ਨੇ ਇੱਕ ਬਚਨ ਆਖਿਆ ਸੀ, ਕਹਿਣ ਲੱਗੇ, ਅੱਜ ਤੱਕ ਜਿਹੜੇ ਅੰਮ੍ਰਿਤ ਬਾਣੀ ਵਿੱਚ ਬੋਲ ਪੜ੍ਹਦੇ ਆ ਨਾ ਆਪਾਂ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹਨਾਂ ਬਚਨਾਂ ਦੀ ਕਮਾਈ ਬਾਬਾ।